ਕੀ ਪੂਰਾ ਮਾਮਲਾ, ਕੀ ਗੱਲਬਾਤ ਹੋਈ ਹੈ?
ਜੀ, ਮੇਰਾ ਨਾਮ ਸਰਬਨਜੀਤ ਕੌਰ ਹੈ।
ਕੀ ਹੋਇਆ ਵਾ?
ਜੀ, ਮੇਰੀ ਛੋਟੀ ਮਾਸੀ, ਰਿਸ਼ਤੇ 'ਚ ਮੇਰੀ ਮਾਸੀ ਲੱਗਦੀ, ਮੈਂ ਉਹਨਾਂ ਦੀ ਭਣੇਵੀਂ ਲੱਗਦੀ ਹਾਂ ਤੇ ਮੈਂ ਆਪਣੇ ਲਾਗੇ ਉਹਦਾ ਰਿਸ਼ਤਾ ਲਿਆਂਦਾ ਸੀ। ਬਲਕਿ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਇੰਨਾ ਜ਼ਬਰਦਸਤ ਉਹਨੂੰ ਮਾਰ ਕੁੱਟ ਕਰਨੀ ਸੀ, ਵਿਚਾਰੇ ਨੂੰ ਬੇਕਦਰੀ ਕਰਨੀ ਸੀ। ਜੇ ਮੈਨੂੰ ਪਹਿਲਾਂ ਹੀ ਪਤਾ ਹੁੰਦਾ ਤੇ ਮੈਂ ਇੱਥੋਂ ਤੱਕ ਉਹਨੂੰ ਨਾ ਵਿਚਾਰੀ ਨੂੰ ਆਉਣ ਦਿੰਦੀ। ਕੁਝ ਉਹਦੇ ਕਿਸਮਤ ਖਰਾਬ, ਕੁਝ ਇਹਨਾਂ ਬੱਚਿਆਂ ਦੀ ਖਰਾਬ, ਜਿਹੜੇ ਅੱਜ ਧੱਕੇ ਖਾਂਦੇ ਫਿਰਦੇ ਆ।
ਕਿੰਨੇ ਬੱਚੇ?
ਦੋ ਜੀ, ਕੁੜੀ ਮੁੰਡਾ।
ਕੀ ਚੱਕਰ ਕੀ ਹੋਇਆ ਵਾ, ਪੂਰਾ ਗੱਲਬਾਤ ਕੀ ਸਟੋਰੀ ਕੀ ਹੈ?
ਭਾਜੀ, ਆਪਾਂ ਨੂੰ ਤੇ ਕਿਸੇ ਗੱਲ ਦਾ। ਸ਼ਾਮੀ 4 ਵਜੇ ਮੇਰੇ ਕੋਲ ਡਾਕਟਰ ਹੈ ਨਰਸ ਦੀਦੀ, ਉਹਨੇ ਮੈਨੂੰ ਉੱਥੋਂ ਨਿਊ ਲਾਈਫ ਫੋਨ ਕੀਤਾ ਵਾ। ਕਹਿੰਦੇ ਆ ਵੀ ਤੁਹਾਡੀ ਕੁੜੀ ਏਦਾਂ ਨਾ ਹਸਪੀਟਲ ਦਾਖਲ ਕਰਾਉਣ ਆਏ ਆ, ਉਹਦਾ ਘਰ ਵਾਲਾ, ਉਹਦੇ ਸੱਸ ਸਹੁਰਾ ਵਾ ਰਿਸ਼ਤੇਦਾਰ ਆ, ਤੇ ਤੁਹਾਨੂੰ ਕਿਸੇ ਗੱਲ ਦਾ ਪਤਾ? ਮੈਂ ਕਿਹਾ ਭਾਜੀ ਹਾਂ ਦੀਦੀ, ਸਾਨੂੰ ਨਹੀਂ ਪਤਾ ਕਿਸੇ ਗੱਲ ਦਾ। ਤੇ ਕਹਿੰਦੇ ਆ ਵੀ ਤੁਸੀਂ ਵੀ ਆਓ ਤੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ ਵੀ ਤੁਹਾਡੀ ਕੁੜੀ ਨੂੰ ਕੀ ਗੱਲ ਆ। ਬਾਅਦ ਵਿੱਚ ਮੈਂ ਮਾਮੇ ਉਹਨਾਂ ਨੂੰ ਫੋਨ ਲਾਇਆ, ਮਾਮੇ ਉਹਨਾਂ ਦਾ ਫੋਨ ਬੰਦ। ਫਿਰ ਮੈਂ ਆਪਣੀ ਛੋਟੀ ਭੈਣ ਨੂੰ ਫੋਨ ਲਾਇਆ ਨੌਸ਼ਹਿਰੇ ਵਾਲੀ ਨੂੰ, ਉਹਨੇ ਫਿਰ ਮਾਮੇ ਉਹਨਾਂ ਨੂੰ ਫੋਨ ਲਾਇਆ। ਫਿਰ ਜਿੰਨਾ ਤੱਕ ਇਹਨਾਂ ਨੇ ਆਉਣਾ ਸੀ, ਇਹਨਾਂ ਨੇ ਸੰਸਕਾਰ ਦਾ ਵੀ ਪ੍ਰਬੰਧ ਕਰਨ ਦਾ ਸੀ। ਇਹਨਾਂ ਦਾ ਇਹ ਥੋੜ੍ਹਾ ਚਾਹੀਦਾ ਸੀ, ਮੰਨ ਲਾ ਮਾਂ ਪਿਓ ਨੂੰ ਤਾਂ ਦੱਸਣਾ ਚਾਹੀਦਾ ਸੀ ਨਾ। ਜੇ ਮੈਂ ਨਾ ਜਾਂਦੀ ਤੇ ਗੱਲ ਕਿੱਥੋਂ ਤੱਕ ਹੋਣੀ ਸੀ? ਇਹਨਾਂ ਨੇ ਤਾਂ ਉਹਦਾ ਸਾਰਾ ਕੰਮ ਹੀ ਨਿਬੇੜ ਦੇਣਾ ਸੀ ਵਿਚਾਰੀ ਦਾ। ਜੀ ਮੈਂ ਇੱਥੋਂ ਤੱਕ ਕਿ ਹਾਂਜੀ, ਪਹਿਲਾਂ ਵੀ ਝਗੜਾ ਹੀ ਚੱਲਦਾ ਰਿਹਾ ਸੀ।
ਪਹਿਲਾਂ ਵੀ ਝਗੜਾ ਚੱਲਦਾ ਸੀ? ਕਿੰਨਾ ਚਿਰ ਵਿਆਹ ਨੂੰ ਹੋਇਆ ਤੇ ਕਿੰਨਾ?
5 ਸਾਲ ਹੋ ਗਏ।
ਤੇ ਦੂਜਾ ਕੀ ਕਿਸ ਤਰ੍ਹਾਂ ਹੁਣ ਮਤਲਬ ਇਹਦੇ ਘਰ ਵਾਲੇ ਦਾ ਕੀ ਨਾਂ ਸੀਗਾ?
ਕੀ ਮੰਗ ਕਰਦੇ ਜੀ ਤੁਸੀਂ?
ਲਵਪ੍ਰੀਤ ਸਿੰਘ।
ਕੀ ਕੰਮ ਕਰਦਾ ਉਹ?
ਜੀ, ਉਹ ਜਦੋਂ ਅਸੀਂ ਰਿਸ਼ਤਾ ਕਰਵਾਇਆ ਉਦੋਂ ਤਾਂ ਕਹਿੰਦੇ ਤੰਦੂਰ ਦਾ ਕੰਮ ਕਰਦਾ, ਹਲਵਾਈ ਦਾ ਕੰਮ ਕਰਦਾ, ਠੀਕ ਹੈ। ਬਾਅਦ ਵਿੱਚ ਸਾਨੂੰ ਨਹੀਂ ਪਤਾ ਵੀ ਇਹ ਕੀ ਕੀ ਕਰਦਾ, ਕੀ ਕੀ ਨਹੀਂ ਕਰਦਾ, ਠੀਕ ਹੈ।
ਹੁਣ ਕੀ ਮੰਗ ਕਰਦੇ ਜੀ?
ਮੰਗ ਅਸੀਂ ਕਹਿੰਦੇ ਨੇ ਮੈਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹ ਬਾਹਰ ਨਹੀਂ ਆਉਣਾ ਚਾਹੀਦਾ। ਅੱਜ ਇਹਦੇ ਨਾਲ ਧੱਕਾ ਹੋਇਆ, ਕੱਲ੍ਹ ਨੂੰ ਹੋਰ ਕਿਸੇ ਕੁੜੀ ਨਾਲ ਵੀ ਹੋਊਗਾ, ਉਹ ਵੀ ਕਿਸੇ ਧੀ ਦੀ ਮਾਂ।
ਸੁਣਾ ਨਾ ਦਿਓ ਮਗਰ।
ਹਾਂਜੀ।
ਕੀ ਨਾਂ ਆਪਣਾ ਤੇ ਕੀ ਗੱਲਬਾਤ ਹੋਈ ਆ ਜੀ?
ਸਰ ਜੀ, ਮੇਰਾ ਨਾਮ ਅਮਨਦੀਪ ਸਿੰਘ ਹੈ। ਸਰ, ਇਹ ਮੇਰੀ ਤਾਏ ਜੀ ਦੀ ਲੜਕੀ ਆ। ਇਹ ਬਹੁਤ ਇਹਦੇ ਨਾਲ ਧੱਕਾ ਹੋਇਆ ਵਾ। ਸਾਰੇ ਟੱਬਰ ਨੇ ਮਿਲ ਕੇ ਰਾਤ ਜ਼ਹਿਰ ਪਿਆਇਆ ਗਿਆ। ਠੀਕ ਹੈ ਜੀ। ਕੁੜੀ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਨਾ ਚਾਹੁੰਦੀ, ਪਰ ਇਹਨਾਂ ਨੇ ਫੋਨ ਵੀ ਖੋਹ ਕੇ ਤੋੜਤਾ, ਜਿਹੜਾ ਅਸੀਂ ਆਪਣੇ ਕੋਲੋਂ ਫੋਨ ਦਿੱਤਾ ਸੀ ਸਰ। ਅਸੀਂ ਆਪਣੇ ਕੋਲੋਂ ਦਿੱਤਾ ਵੀ ਗੱਲਬਾਤ ਕਰਦੇ ਰਿਹਾ ਕਰਾਂਗੇ, ਗੱਲਬਾਤ ਕਰਦੇ ਰਿਹਾ ਕਰਾਂਗੇ। ਸਰ, ਇਹਨਾਂ ਫੋਨ ਵੀ ਤੋੜਤਾ ਖੋਹ ਕੇ, ਪ੍ਰਾਹੁਣੇ ਨੇ ਸਿਮ ਵੀ ਤੋੜਤੀ। ਠੀਕ ਹੈ ਜੀ। ਫਿਰ ਉਹਨੂੰ ਕੁੱਟਮਾਰ ਕਰਦੇ ਰਹੇ। ਫਿਰ ਲਾਗੇ ਸਾਡੀ ਕੁੜੀ ਵਿਆਹੀ ਸੀ, ਉਹ ਆਪਦੇ ਉਹਨੂੰ ਭਾਜੀ ਨੂੰ ਆਵਾਜ਼ ਮਾਰਨ ਦੀ, ਉਹਨਾਂ ਆਵਾਜ਼ ਮਾਰਨ ਦੀ ਦਿੱਤੀ। ਅੰਦਰ ਹੀ ਅੰਦਰ ਪਤਾ ਨਹੀਂ ਕੀ ਕਰਦੇ ਰਹੇ, ਕੀ ਕਰਦੇ ਨਹੀਂ ਰਹੇ, ਤੇ ਲਾਸ਼ ਸਾਨੂੰ ਆਕੜੀ ਮਿਲੀ ਜੋ ਕੋਈ ਪਤਾ ਨਹੀਂ ਲੱਗਾ ਕੀ ਦਿੱਤਾ ਕੀ ਨਹੀਂ ਕੀ ਨਹੀਂ।
ਸਾਰੇ ਭੱਜ ਗਏ ਮੁੜ ਕੇ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਪੁਲਿਸ ਪ੍ਰਸ਼ਾਸਨ ਗਾੜੀ ਵੀ ਇਹਨੂੰ ਇਨਸਾਫ ਚਾਹੀਦਾ ਵਾ ਕਿ ਸਾਡੀ ਧੀ ਧਿਆਣੀ ਨਾਲ ਧੱਕਾ ਹੋਇਆ ਵਾ।
ਸਜ਼ਾ ਹੋਣੀ ਚਾਹੀਦੀ ਹੈ।
ਜੋ ਵੇਖੋ ਜੀ, ਅਸੀਂ ਕੋਈ ਗੱਲ ਨਹੀਂ ਕੀਤੀ, ਕਿਸੇ ਗੱਲ ਦਾ ਸਾਨੂੰ ਪਤਾ ਨਹੀਂ ਨਾ ਸਾਨੂੰ ਹੀ ਦੱਸਿਆ ਵੀ ਮੁੱਕ ਗਈ ਹੈ ਜਾਂ ਹਸਪੀਟਲ ਖੜਨ ਲੱਗੇ ਆ ਜਾਂ ਕਿਤੇ ਕਿਤੇ ਵੀ ਨਹੀਂ ਸਾਨੂੰ ਸਰ ਪਤਾ ਲੱਗਾ।
ਤੇ ਕਿਹੜੇ ਪਿੰਡ ਵਿਆਹੇ ਸੀ?
ਭਾਜੀ ਇੱਥੇ ਮੁਲਚੱਕ।
ਮਾਮਲਾ ਕੀ ਗੱਲ ਹੋਈ ਆ?
ਮੈਂ ਬਲਜੀਤ ਕੌਰ, ਮੈਂ ਉਹਨਾਂ ਦੀ ਰਿਸ਼ਤੇ ਵਿੱਚੋਂ ਨੂੰਹ ਲੱਗਦੀ ਹਾਂ ਤੇ ਮਤਲਬ ਉਹਨਾਂ ਦਾ 5 ਸਾਲ ਹੋ ਗਏ ਵਿਆਹ ਹੋਏ ਨੂੰ ਤੇ ਕੁੜੀ ਦਾ ਨਾਂ ਹੈਗਾ ਵਾ ਕਵਲਜੀਤ ਕੌਰ। ਤੇ ਗੱਲਬਾਤ ਜੀ ਉਹਦਾ ਮਤਲਬ ਕਿ ਪਾਸੇ ਚੱਕਰ ਚੱਲਦਾ ਸੀਗਾ।
ਗੱਲਬਾਤ ਹੋਈ ਆ? ਕਿਹਦਾ?
ਪੰਜਾਬੀ ਬੋਲੂਗੀ। ਮੁੰਡੇ ਦਾ ਚੱਕਰ ਚੱਲਦਾ ਸੀਗਾ, 5 ਸਾਲ ਹੋ ਗਏ ਤੇ ਜਨਾਨੀ ਰੱਖੀ ਆ ਤੇ ਕੁੜੀ ਦਾ 5 ਸਾਲ ਮਤਲਬ ਕੁੱਟਮਾਰ ਕਰਦਾ ਰਿਹਾ ਵਾ ਤੇ ਏਦਾਂ ਰਾਜੀਨਾਮੇ ਹੋਏ, 5 ਰਾਜੀਨਾਮੇ ਸਾਡੇ ਕੋਲ ਪਏ ਆ ਤੇ ਉਹਨਾਂ ਨੇ ਕੋਈ ਸੁਣਵਾਈ ਮਤਲਬ ਕਿਸੇ ਵੀ ਸਾਡੀ ਸੁਣਵਾਈ ਨਹੀਂ ਕੀਤੀ ਸੀਗੀ ਕਿ ਕੁੜੀ ਸੱਸ ਸਹੁਰਾ ਆਉਂਦਾ ਸੀ ਤੇ ਲੈ ਜਾਂਦੇ ਸੀਗੇ। ਉਸ ਤੋਂ ਬਾਅਦ ਦੇ ਵਿੱਚ 15 ਦਿਨ ਹੋ ਗਏ, ਫਿਰ ਸੱਸ ਲੈ ਕੇ ਗਈ ਕਿ ਮੈਂ ਆਪਣੀ ਜ਼ਿੰਮੇਵਾਰੀ ਤੇ ਰੱਖਣੀ ਆ ਤੇ ਕੱਲ ਸਾਨੂੰ ਫੋਨ ਵੀ ਨਹੀਂ ਕੋਈ ਕੀਤਾ ਤੇ ਪਤਾ ਨਹੀਂ ਦਵਾਈ ਦਿੱਤੀ, ਕਹਿੰਦੇ ਦਵਾਈ ਪੀ ਲਈ ਆ, ਬਟ ਸਾਡੀ ਕੁੜੀ ਇਦਾਂ ਦੀ ਹੈ ਨਹੀਂ ਗੀ, ਉਹਨੇ ਦਵਾਈ ਪੀਤੀ ਆ।
ਉਸ ਤੋਂ ਬਾਅਦ ਕੀ ਹੋਇਆ ਵਾ ਹੁਣ ਕੁੜੀ ਨੂੰ?
ਪਤਾ ਨਹੀਂ ਜੀ, ਹੁਣ ਰਿਪੋਰਟ ਆਉਣ ਤੇ ਪਤਾ ਲੱਗੇਗਾ ਕੀ ਹੋਇਆ। ਅਸੀਂ ਤੇ ਜਾ ਕੇ ਮਰੀ ਵੇਖੀ ਤੇ ਕੱਲੀ ਇੱਕ ਲਾਸ਼ ਪਈ ਵੇਖੀ ਆ ਘਰ ਦੇ ਵਿੱਚ, ਮਤਲਬ ਦੱਸਿਆ ਵੀ ਨਹੀਂ ਆ ਤੇ ਘਰੋਂ ਸਾਰੇ ਭੱਜ ਗਏ, ਸਾਨੂੰ ਨਹੀਂ ਦੱਸਿਆ। ਅਸੀਂ ਕੱਲੀ ਲਾਸ਼ ਚੁੱਕ ਕੇ ਲੈ ਕੇ ਆਂਦੀ ਆ, ਖਾਲੀ ਲਾਸ਼ ਹੀ ਲੈ ਕੇ ਆਂਦੀ ਚੁੱਕ ਕੇ।
ਕੀ ਚਾਹੁੰਦੇ, ਕੀ ਹੋਣਾ ਚਾਹੀਦਾ ਹੁਣ ਗਾੜੀ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਹਾਂਜੀ, ਸਜ਼ਾ ਹੋਣੀ ਚਾਹੀਦੀ। ਸਾਡੇ ਵੱਲੋਂ ਤੇ ਬਿਹਤਰ ਆ ਕਿ ਸਾਡੇ ਵਾਸਤੇ ਸਾਰਾ ਪਰਿਵਾਰ ਨੂੰ ਹੀ ਸਜ਼ਾ ਹੋਣੀ ਚਾਹੀਦੀ ਆ।
ਲਵਪ੍ਰੀਤ।
ਕੀ ਗੱਲਬਾਤ ਹੋਈ ਹੈ ਪੂਰਾ ਮਾਮਲਾ?
ਗੱਲਬਾਤ ਕੋਈ ਨੀ ਵੀਰ, ਬੁੱਢੀ ਉਹ ਜਨਾਨੀ ਲਈ ਫਿਰਦਾ ਸੀ ਰਜਨੀ, ਰਜਨੀ ਤੋਂ ਹੀ ਉਹ ਕਲੇ ਹੋਈ, ਰਜਨੀ ਨੇ ਬਸ ਰਜਨੀ ਤੋਂ ਹੀ ਮਰੀ, ਰਜਨੀ ਨੇ ਛੱਡਿਆ ਨੀ ਖਹਿੜਾ ਉਹਦਾ, ਕੋਈ ਗੱਲਬਾਤ ਨੀ ਘਰ ਦੇ ਵਿੱਚ ਵੀ।
ਰਜਨੀ ਕਿੱਥੋਂ ਦੀ ਆ?
ਰਜਨੀ ਪਟਿਆਲੇ ਦੀ ਆ, ਪਟਿਆਲੇ ਦੀ ਰਜਨੀ।
ਕੋਈ ਦਵਾਈ ਦਵੂਈ ਖਾਧੀ ਜਾਂ ਕੀ ਗੱਲ?
ਪਟਿਆਲੇ। ਪਤਾ ਨੀ ਬਹੂ, ਅਸੀਂ ਝੋਨੇ ਨੂੰ ਗਏ, ਸਾਨੂੰ ਪਤਾ ਹੀ ਨੀ ਕੀ ਹੋਇਆ ਕੀ ਨਹੀਂ। ਅਸੀਂ ਤੇ ਸਰਪੰਚਾਂ ਦਾ ਝੋਨਾ ਲਾਉਣ ਡਏ ਆ ਤੇ ਸਾਡੇ ਤੇ ਨਿੱਕੇ ਨਿੱਕੇ ਜਵਾਕ ਸਾਡੇ ਆਉਂਦਿਆਂ ਨੂੰ ਉਲਟੀਆਂ ਕਰਨ ਡਏ ਸੀ। ਸਾਨੂੰ ਨੀ ਪਤਾ ਕੀ ਹੋਇਆ ਕੀ ਨਹੀਂ ਹੋਇਆ, ਪਤਾ ਹੀ ਨਹੀਂ ਮੁੰਡੇ ਦਾ ਸਾਨੂੰ ਪੁੱਤ ਮੁੰਡੇ ਕਿੱਥੇ ਮਰੇ ਕਿੱਥੇ ਨਹੀਂ। ਹਾਂ, ਸਾਡੇ ਲੋ ਮਰ ਗਿਆ, ਮੇਰੇ ਤੇ ਧੀਆਂ ਪੁੱਤ ਰੁਲ ਗਏ, ਮੇਰੀ ਤੇ ਨੂੰਹ ਨਾ ਸੋਨੇ ਵਰਗੀ ਘਰੋਂ ਚਲ ਗਈ ਆ। ਮੇਰੇ ਤੇ ਯਾਰ ਮੈਂ ਟੇਡਾ ਦਾ ਸਾਬਾ, ਮੈਂ ਕੀ ਕਰਨਾ, ਮੇਰੇ ਤੇ ਨਿੱਕੇ ਨਿੱਕੇ ਆ ਬੱਚੇ।
ਪਹਿਲੇ ਵੀ ਰਾਜੀਨਾਮੇ ਹੋਏ ਤੁਹਾਡੇ?
ਹੈਂ?
ਪਹਿਲੇ ਵੀ ਰਾਜੀਨਾਮੇ ਹੋਏ?
ਇਹ ਦੋ ਤਿੰਨ ਵਾਰੀ ਅਸੀਂ ਫੜਾਉਂਦੇ ਰਹੇ ਹਾਂ, ਛਡਾ ਦਿੰਦੇ, ਲੈ ਕੇ ਜਾਂਦੇ ਰਹੇ ਹਾਂ। ਛਡਾ ਕੇ ਦੋ ਤਿੰਨ ਵਾਰੀ ਇਹ ਹੁੰਦੀ ਰਹੀ ਆ।
ਤੁਸੀਂ ਨਹੀਂ ਫੜਾਉਂਦੇ ਰਹੇ, ਅਸੀਂ ਫੜਾਉਂਦੇ ਰਹੇ ਹਾਂ। ਤੁਸੀਂ ਨਹੀਂ ਫੜਾਇਆ ਉਹਨੂੰ।
ਅਸੀਂ ਪੁੱਤ ਦਰਖਾਸਤਾਂ ਹੋਈਆਂ ਸਾਡੀਆਂ, ਸਾਡੀਆਂ ਦਰਖਾਸਤਾਂ ਹੋਈਆਂ।
ਝੂਠ ਨਾ ਬੋਲੋ। ਫਿਰ ਦੱਸਿਆ ਕਿਉਂ ਨਹੀਂ ਸਾਨੂੰ ਫੋਨ ਕਰਕੇ?
ਮੈਂ ਕਿੱਥੇ, ਸਾਨੂੰ ਪਤਾ ਹੀ ਨਹੀਂ।
ਸਾਨੂੰ ਦੱਸਦੇ।
ਅਜੇ ਸਰਪੰਚ ਨੂੰ ਕੋਈ ਆ ਵੇਖ ਲਾ।
ਹਸਪਤਾਲ ਖੜਨ ਲੱਗੇ, ਸਾਨੂੰ ਦੱਸਿਆ ਤੁਸੀਂ? ਸਾਨੂੰ ਦੱਸ ਦਿਓ।
ਐਡਾ ਕੰਮ।
ਪਰਿਵਾਰ ਹੈ ਆਪਣਾ, ਪਰਿਵਾਰ ਤੋਂ ਆਪੇ ਗੱਲ ਦੱਸਿਆ ਸਾਨੂੰ? ਤੁਸੀਂ ਤਾਂ ਸੰਸਕਾਰ ਕਰਦੇ ਲੱਗੇ ਹੋ।
ਦੇਖੋ ਜਾ ਕੇ
ਚੁੱਪ ਚੁੱਪ ਚੁੱਪ।
ਸਾਨੂੰ ਦੱਸ ਕੇ ਗਿਆ ਕੋਈ? ਤੂੰ ਸਿਆਣੀ ਬਿਆਣੀ, ਤੂੰ ਫੋਨ ਕਰਦੀ।
ਸਰ, ਇੱਕ ਜਿਹੜੀ ਕੱਲ ਇੱਕ ਬੋਡੀ ਮਿਲੀ ਆ ਲੇਡੀ, ਕੀ ਮਸਲਾ ਹੈਗਾ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਦੇ ਕੱਲ੍ਹ ਸਵਾ ਅੱਠ ਵਜੇ ਮੈਨੂੰ ਕੁੜੀ ਦੇ ਪੇਕਾ ਪਰਿਵਾਰ ਵਿੱਚ ਉੱਥੇ ਆਇਆ ਸੀ। ਉਹ ਥਾਣੇ ਸਾਡੇ ਕੋਲ ਆਇਆ ਸੀ। ਉਹਨਾਂ ਦੱਸਿਆ ਕਿ ਸਾਡੀ ਭੈਣ ਨੇ ਦਵਾਈ ਪੀ ਲਈ ਹੈ, ਉਹ ਡੈਥ ਹੋ ਗਈ ਉਹਦੀ, ਜ਼ਹਿਰੀਲੀ ਦਵਾਈ ਪੀਤੀ ਆ, ਉਹ ਡੈਥ ਹੋ ਗਈ ਆ। ਤੇ ਅਸੀਂ ਮੌਕੇ 'ਤੇ ਜਾ ਕੇ ਲਾਸ਼ ਕਬਜ਼ੇ ਲਈ ਉਹਦੀ, ਉਹ ਲਿਆ ਕੇ ਆਪਣੇ ਉਹ ਸਿਵਲ ਹਸਪਤਾਲ ਤਰਨਤਾਰਨ ਮੋਰਚਰੀ 'ਚ ਜਮ੍ਹਾਂ ਕਰਾਈ ਔਰ ਅੱਜ ਉਹਨਾਂ ਦੇ ਉਹ ਬਿਆਨ ਕਲਮਬੰਦ ਕੀਤੇ ਗਏ ਆ। ਹਾਂਜੀ।
ਸਰ, ਕੀ ਮਸਲਾ ਹੈਗਾ ਹੈ ਸਰ? ਜਾਂ ਕੋਈ ਜ਼ਹਿਰੀਲੀ ਇਹ ਦਵਾਈ ਦਿੱਤੀ ਗਈ ਜਾਂ ਮਤਲਬ ਕਿ ਕਿਸ ਤਰ੍ਹਾਂ ਸਹੁਰੇ ਪ੍ਰੋਬਲਮ ਆਇਆ ਦਾ?
ਮਸਲਾ ਇਹ ਜੀ, ਜਿਹੜਾ ਇਹਦਾ ਘਰ ਵਾਲਾ ਲਵਪ੍ਰੀਤ ਸਿੰਘ ਸੀ, ਉਹਦੀ ਕਿਸੇ ਔਰਤ ਨਾਲ ਇੰਡੀਆ ਸੰਬੰਧ ਸੀ। ਉਹਦਾ ਨਾਂ ਰਜਨੀ ਹੈਗੀ ਆ। ਉਹਨਾਂ ਸੰਬੰਧ ਸੀ ਤੇ ਇਹਦੀ ਜਿਹੜੀ ਔਰਤ ਉਹਨੂੰ ਰੋਕਦੀ ਸੀ ਕਿ ਇਹ ਕੰਮ ਛੱਡ ਦੇ ਤੂੰ, ਪਰ ਇਹ ਬਾਜ਼ ਨਹੀਂ ਆਉਂਦਾ ਸੀ ਉਹ ਉਸ ਕੰਮ ਤੋਂ। ਇਸ ਕਰਕੇ ਉਹਨੇ ਫਿਰ
ਸਰ, ਕੀ ਕਾਰਵਾਈ ਕੀਤੀ?
ਹਾਂਜੀ।
ਕੀ ਪਰਚਾ ਦਰਜ ਹੋਏਗਾ ਸਰ ਉਹਨਾਂ ਦਾ?
ਪਰਚਾ ਦਰਜ ਹੋ ਗਿਆ ਜੀ, 99 ਨੰਬਰ ਦਾ ਪਰਚਾ ਦਰਜ ਹੋਇਆ ਵਾ ਅੰਡਰ ਸੈਕਸ਼ਨ 80 3/5/।
ਸਰ, ਜਿਹੜੇ ਕੋਈ ਮ੍ਰਿਤਕ ਹੈ ਉਹਦਾ ਕੀ ਨਾਮ ਹੈ ਜੀ?
ਕਵਲਜੀਤ ਕੌਰ, ਉਮਰ 26 ਸਾਲ, ਪਿੰਡ ਮੁਗਜਾ ਵਿਆਹੀ ਸੀ ਇਹ। ਤੇ ਪੇਕਾ ਪਰਿਵਾਰ ਹੈ ਬੰਡਾਲੇ ਦਾ। ਹਾਂਜੀ।
ਘਰ ਵਾਲਾ ਨਾਂ ਕੀ ਜੀ?
ਲਵਪ੍ਰੀਤ ਸਿੰਘ।
ਬੱਚੇ ਹੈਗੇ ਨੇ?
ਦੋ ਬੱਚੇ ਆ, ਇੱਕ ਬੇਟਾ, ਇੱਕ ਬੇਟੀ ਆ। ਬੇਟਾ 2 ਸਾਲ ਦਾ, ਉਹ ਬੇਟੀ 4 ਸਾਲ ਦੀ ਆ।
ਤੇ ਮੁਲਜ਼ਮ ਫਰਾਰ ਹੈ ਕਿ ਜਾਂ ਫੜਿਆ ਗਿਆ?
ਜਾਂ ਫਰਾਰ ਮੁਲਜ਼ਮ, ਉਹ ਛੇਤੀ ਕਾਬੂ ਕੀਤਾ ਜਾਊਗਾ।